ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਤੁਹਾਡਾ ਅੱਜ ਫਿਰ ਤੋਂ ਸਵਾਗਤ ਹੈ ਆਪਣੀ ਨਵੀਂ ਵੀਡੀਓ ਦੇ ਵਿੱਚ। ਕੱਲ ਆਪਾਂ ਇੱਕ ਵੀਡੀਓ ਪਾਈ ਸੀ ਕਿ ਪਸ਼ੂਆਂ ਦੇ ਵਿੱਚ ਲੂਣ ਦੇ ਕੀ ਮਹੱਤਵ ਨੇ, ਕੀ ਕੀ ਫਾਇਦੇ ਨੇ ਤੇ ਕੀ ਲਾਭ ਨੇ। ਅੱਜ ਆਪਾਂ ਥੋੜੀ ਜਿਹੀ ਵਿਸਤਾਰ ਦੇ ਵਿੱਚ ਗੱਲ ਕਰਾਂਗੇ ਕਿ ਪਸ਼ੂਆਂ ਲਈ ਲੂਣ ਦੇ ਕੀ ਫਾਇਦੇ ਨੇ। ਜਿਹੜਾ ਲੂਣ ਹੈਗਾ ਦੋਸਤੋ, ਇੱਕ ਵਾਈਟਲ ਨਿਊਟਰੀਐਂਟ ਹੈ, ਜਿਹਨੂੰ ਆਪਾਂ ਕਹਿ ਲਈਏ ਇੱਕ ਵੱਡਾ ਖਣਿਜ ਤੱਤ ਹੈ। ਪਸ਼ੂਆਂ ਦੇ ਵਿੱਚ ਵੀ ਇਹ ਬਹੁਤ ਜ਼ਰੂਰੀ ਹੈ ਤੇ ਇਨਸਾਨਾਂ 'ਚ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜੇ ਪਸ਼ੂਆਂ ਨੂੰ ਤੁਸੀਂ ਸਹੀ ਮਾਤਰਾ ਦੇ ਵਿੱਚ ਲੂਣ ਪਾਉਂਦੇ ਰਹੋਗੇ, ਉਹ ਪਸ਼ੂਆਂ ਦਾ ਕਦੇ ਭਾਰ ਨਹੀਂ ਘਟੂਗਾ। ਜਿਹੜੇ ਪਸ਼ੂਆਂ ਦੇ ਵਿੱਚ ਸਮੱਸਿਆ ਆਉਂਦੀ ਹੈ ਕਿ ਉਹਨਾਂ ਦਾ ਭਾਰ ਘਟਣ ਲੱਗ ਗਿਆ, ਬਾਡੀ weight ਜਿਹੜਾ ਮੇਨਟੇਨ ਨਹੀਂ ਹੋ ਰਿਹਾ, ਉੱਥੇ ਤੁਸੀਂ ਲੂਣ ਜ਼ਰੂਰ ਦਿਆ ਕਰੋ। ਬਾਡੀ weight maintain ਕਰਨ ਦੇ ਨਾਲ ਨਾਲ ਜਿਹੜਾ ਲੂਣ ਹੈ, ਪਸ਼ੂਆਂ ਦੇ ਵਿੱਚ ਫੀਡ ਕੰਜ਼ੰਪਸ਼ਨ ਨੂੰ ਵੀ ਵਧਾਉਂਦਾ ਹੈ, ਮਤਲਬ ਜਿਹੜਾ ਤੁਸੀਂ ਦਾਣਾ ਚਾਰਾ ਦੇ ਰਹੇ ਹੋ ਉਹਨੂੰ ਸਹੀ ਮਾਤਰਾ 'ਚ ਪਚਾਉਂਦਾ ਹੈ। ਜਦੋਂ ਪਸ਼ੂ ਦੀ ਫੀਡ ਕੰਜ਼ੰਪਸ਼ਨ ਵੱਧ ਗਈ, ਦਾਣਾ ਚਾਰਾ ਉਹਨੂੰ ਸਹੀ ਰੂਪ ਦੇ ਵਿੱਚ ਪਚਣ ਲੱਗ ਗਿਆ, ਤਾਂ ਆਪਾਂ ਨੂੰ ਪਤਾ ਕਿ ਪਸ਼ੂ ਦੀ ਪ੍ਰੋਡਕਟੀਵਿਟੀ ਵੀ ਵਧੂਗੀ, ਜਿਵੇਂ ਕਿ ਬਾਡੀ weight ਵਧਣਾ, ਪਸ਼ੂਆਂ ਦੇ ਵਿੱਚ ਦੁੱਧ ਵਧਣਾ। ਜਿਹੜੇ ਪਸ਼ੂਆਂ ਦੇ ਅੰਦਰ ਲੂਣ ਦੀ ਕਮੀ ਹੋਊਗੀ, ਤੁਸੀਂ ਦੇਖੋਗੇ ਉਹ ਪਾਣੀ ਘੱਟ ਪੀਣਗੇ। ਜਦੋਂ ਤੁਸੀਂ ਸਹੀ ਰੂਪ ਦੇ ਵਿੱਚ ਉਹਨਾਂ ਨੂੰ ਲੂਣ ਦੇਣਾ ਸ਼ੁਰੂ ਕਰੋਗੇ ਪਸ਼ੂਆਂ ਨੂੰ, ਤਾਂ ਉਹਨਾਂ ਦੀ ਤੇਹ ਪਿਆਸ ਹੈ ਜਿਹੜੀ ਉਹ ਵਧੂਗੀ ਤੇ ਪਸ਼ੂ ਜ਼ਿਆਦਾ ਪਾਣੀ ਪੀਣਗੇ। ਜਿਹੜੇ ਪਸ਼ੂ ਜ਼ਿਆਦਾ ਪਾਣੀ ਪੀਣਗੇ ਉਹ ਤੰਦਰੁਸਤ ਰਹਿਣਗੇ, ਉਹਨਾਂ ਨੂੰ ਸਕਿਨ ਦੀ ਪ੍ਰੋਬਲਮ ਨਹੀਂ ਆਊਗੀ, ਕੋਈ ਚਮੜੀ ਦੇ ਰੋਗ ਨਹੀਂ ਹੋਣਗੇ। ਜਿੱਥੇ ਲੂਣ ਦੀ ਕਮੀ ਹੋਊਗੀ, ਉੱਥੇ ਪਸ਼ੂਆਂ ਨੂੰ ਅਕਸਰ ਵਾਲ ਝੜਨ ਦੀ ਸਮੱਸਿਆ ਜਾਂ ਲੂਣ ਦੀ ਕਮੀ ਦੇ ਕਾਰਨ ਚਮੜੀ ਦੇ ਰੋਗ ਹੋਣ ਦੀ ਸਮੱਸਿਆ ਹੋ ਜਾਂਦੀ ਹੈ। ਸੋ ਪਸ਼ੂ ਪਾਲਕ ਭਰਾਵੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਪਸ਼ੂਆਂ ਨੂੰ ਰੋਜ਼ਾਨਾ ਲੂਣ ਜ਼ਰੂਰ ਦਿਆ ਕਰੋ। ਜਿਹੜੇ ਪਸ਼ੂਆਂ ਨੂੰ ਲੂਣ ਸਹੀ ਮਾਤਰਾ 'ਚ ਪੈਂਦਾ ਰਹੂਗਾ, ਉਹਨਾਂ ਦਾ ਜਿਹੜਾ ਮੈਟਾਬੋਲਿਜ਼ਮ ਸਿਸਟਮ ਆ ਉਹ ਸਹੀ ਚੱਲੂਗਾ, ਤੇ ਜਦੋਂ ਮੈਟਾਬੋਲਿਜ਼ਮ ਸਿਸਟਮ ਸਹੀ ਹੋਊਗਾ, ਪਸ਼ੂ ਨੂੰ ਜਿਹੜੀ ਊਰਜਾ ਹੈ, ਐਨਰਜੀ ਹੈ, ਉਹ ਜ਼ਿਆਦਾ ਮਿਲਦੀ ਰਹੂਗੀ। ਜਿਹੜੇ ਪਸ਼ੂਆਂ ਦੇ ਵਿੱਚ ਫੀਡ ਘੱਟ ਖਾਣ ਦੀ ਸਮੱਸਿਆ ਹੈ, ਆਪਾਂ ਦੇਖਦੇ ਹਾਂ ਕਿ ਭੁੱਖ ਨਹੀਂ ਸਹੀ ਲੱਗਦੀ, ਤਾਂ ਉੱਥੇ ਤੁਸੀਂ ਲੂਣ ਦਿੰਦੇ ਰਹੋਗੇ ਤਾਂ ਪਸ਼ੂਆਂ ਨੂੰ ਸਹੀ ਮਾਤਰਾ 'ਚ ਭੁੱਖ ਵੀ ਲੱਗੂਗੀ ਜਿੰਨੀ ਕੁ ਉਹਨੂੰ ਜ਼ਰੂਰਤ ਹੈਗੀ ਹੈ। ਜਿਹੜੇ ਪਸ਼ੂਆਂ ਨੂੰ ਲੂਣ ਸਹੀ ਮਾਤਰਾ 'ਚ ਪਊਗਾ, ਉੱਥੇ ਉਹਨਾਂ ਦੇ ਮਸਲ ਵੀ ਵਧੀਆ ਬਣੇ ਰਹਿਣਗੇ, ਸਕਿਨ ਵੀ ਵਧੀਆ ਰਹੂਗੀ, ਨਰਵ ਸਿਸਟਮ ਵੀ ਜਿਹੜਾ ਉਹਨਾਂ ਦਾ ਬਿਲਕੁਲ ਸਹੀ ਰਹੂਗਾ ਤੇ ਉਹਨਾਂ ਦੇ ਮਸਲ ਜਿਹੜੇ ਬਿਲਡ ਹੋਣ ਲੱਗ ਜਾਣਗੇ। ਜਿੱਥੇ ਤੁਸੀਂ ਦੇਖੋਗੇ ਲੂਣ ਦੀ ਮਾਤਰਾ ਦੀ ਜਿਹੜੀ ਕਮੀ ਹੋ ਗਈ ਪਸ਼ੂਆਂ ਨੂੰ, ਉੱਥੇ ਲਥਾਰਜਨੈਸ ਹੋ ਜਾਂਦੀ ਹੈ ਪਸ਼ੂਆਂ ਨੂੰ, ਥੱਕੇ ਟੁੱਟੇ ਜਿਹੇ ਰਹਿਣਗੇ ਪਸ਼ੂ, ਹੱਡੀਆਂ ਵੀ ਕਮਜ਼ੋਰ ਹੋਣ ਲੱਗ ਜਾਂਦੀਆਂ, ਕਿਉਂਕਿ ਲੂਣ ਦੇ ਵਿੱਚ ਆਇਓਡੀਨ ਵੀ ਹੁੰਦਾ। ਸੋ ਆਇਓਡੀਨ ਪਸ਼ੂਆਂ ਨੂੰ ਪ੍ਰੋਡਕਟੀਵਿਟੀ ਤੇ ਲੈ ਕੇ ਆਉਂਦਾ, ਜਿਹੜੇ ਪ੍ਰਜਨਨ ਅੰਗ ਨੇ ਉਹਨਾਂ ਨੂੰ ਸਹੀ ਰੂਪ ਦੇ ਵਿੱਚ ਚਲਾਊਗਾ, ਪ੍ਰਜਨਨ ਪ੍ਰਕਿਰਿਆ ਨੂੰ ਜਿਹੜਾ ਸਹੀ ਰੂਪ 'ਚ ਚਲਾਉਂਦਾ। ਸੋ ਇੱਕ ਪਸ਼ੂ ਨੂੰ ਲੂਣ ਹੁਣ ਦੇਣਾ ਕਿੰਨਾ ਚਾਹੀਦਾ, ਆਪਾਂ ਉਹ 'ਤੇ ਗੱਲ ਕਰਦੇ ਹਾਂ। ਜਿਹੜਾ ਇੱਕ ਵੱਡਾ ਪਸ਼ੂ ਹੈ, ਨਾਰਮਲ ਦੁੱਧ ਦੇ ਰਿਹਾ, ਉਹਨੂੰ ਤੁਸੀਂ ਐਵਰੇਜ 1 ਔਂਸ ਲੂਣ ਜਿਹੜਾ ਰੋਜ਼ਾਨਾ ਦੇਣਾ। 1 ਔਂਸ ਭਾਵ 28 ਗ੍ਰਾਮ ਲੂਣ ਜਿਹੜਾ ਤੁਸੀਂ ਰੋਜ਼ਾਨਾ ਦਿਓ ਆਪਣੇ ਪਸ਼ੂ ਨੂੰ। ਜਿਹੜੇ ਪਸ਼ੂ 25-30 ਲੀਟਰ ਤੋਂ ਦੁੱਧ ਉੱਪਰ ਦਿੰਦੇ ਨੇ, ਉਹਨਾਂ ਨੂੰ 50 ਗ੍ਰਾਮ ਲੂਣ ਰੋਜ਼ਾਨਾ ਦਿਓ, ਜਾਂ ਤੁਸੀਂ ਇਹ ਕਹਿ ਲਓ ਵੀ 1 ਕੁਆਂਟਲ ਫੀਡ ਦੇ ਵਿੱਚ 1.5 ਕਿਲੋ ਲੂਣ ਜ਼ਰੂਰ ਪਵਾਇਆ ਕਰੋ। ਸੋ ਲੂਣ ਹੈ ਜਿਹੜਾ ਉਹ ਆਇਓਡੀਨ ਯੁਕਤ ਹੋਣਾ ਚਾਹੀਦਾ। ਆਇਓਡੀਨ ਦੇ ਵੀ ਬਹੁਤ ਸਾਰੇ ਪਸ਼ੂਆਂ ਨੂੰ ਫਾਇਦੇ ਨੇ। ਸੋ ਲੂਣ ਜਦੋਂ ਤੁਸੀਂ ਪਸ਼ੂਆਂ ਨੂੰ ਦਿੰਦੇ ਰਹੋਗੇ, ਜਿੱਥੇ ਇਹਨਾਂ ਦੇ ਸੁਚਾਰੂ ਰੂਪ ਦੇ ਵਿੱਚ ਪ੍ਰਕਿਰਿਆ ਚਲਾਊ ਸਾਰੇ ਸਰੀਰ ਦੀ, ਉੱਥੇ ਇਹਨਾਂ ਨੂੰ ਤੰਦਰੁਸਤ ਰੱਖੂਗਾ। ਜੇ ਤੁਹਾਨੂੰ ਲੱਗਿਆ ਕਿ ਆਪਣੀ ਵੀਡੀਓ ਦੇ ਵਿੱਚ ਜਿਹੜੀ ਜਾਣਕਾਰੀ ਦਿੱਤੀ ਆ ਉਹ ਤੁਹਾਡੇ ਕੰਮ ਦੀ ਹੈ, ਤਾਂ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਅੱਗੇ ਤੋਂ ਤੁਹਾਡੇ ਲਈ ਇਹੋ ਜਿਹੀ ਜਾਣਕਾਰੀ ਭਰਪੂਰ ਵੀਡੀਓ ਮੈਂ ਲੈ ਕੇ ਆਉਂਦਾ ਰਹੂੰਗਾ। ਸਾਰੇ ਪਸ਼ੂ ਪਾਲਕ ਭਰਾਵਾਂ ਦਾ ਤੇ ਵੀਡੀਓ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।